ਦੇਸ਼ ਵਿੱਚ ਜਨਸੰਖਿਆ ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਪਟਿਆਲਾ ਦੇ ਡਿਪਟੀ ਕਮਿਸ਼ਨਰ ਪ੍ਰੀਤੀ ਯਾਦਵ ਨੂੰ ਰਾਸ਼ਟਰੀ ਹਿੰਦੂ ਫਰੰਟ ਅਤੇ ਸਮਾਜ ਸੇਵੀ ਵੱਲੋਂ ਪ੍ਰਧਾਨ ਮੰਤਰੀ ਦੇ ਨਾਂ ਤੇ ਇੱਕ ਮੁਮਰਾਡਮ ਦਿੱਤਾ। ਇਸ ਮੌਕੇ ਮੋਨਿਕਾ ਸ਼ਰਮਾ ਸਮਾਜ ਸੇਵੀ ਵੱਲੋਂ ਕਿਹਾ ਗਿਆ ਕਿ ਦੇਸ਼ ਵਿੱਚ "ਹਮ ਦੋ ਹਮਾਰੇ ਦੋ" ਕਾ ਹੀ ਨਾਰਾ ਹੋਣਾ ਚਾਹੀਦਾ ਹੈ। ਅਸੀਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਨਾਮ ਤੇ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਦਿੱਤਾ ਹੈ, ਇਸ ਦਾ ਇੱਕ ਬਿੱਲ ਪਾਸ ਕੀਤਾ ਜਾਵੇ।
ਕੀ ਨਾਮ ਹੈ ਜੀ ਤੇ ਅੱਜ ਕਿਸ ਮੁੱਦੇ ਨੂੰ ਲੈ ਕੇ ਡੀਸੀ ਆਫਿਸ?
ਸਰ, ਮੈਂ ਪ੍ਰਿਤਪਾਲ ਕਾਕੜੀਆ ਤੇ ਮੈਂ ਪੰਜਾਬ ਨੂੰ ਦੇਖਦਾ ਪੂਰੇ ਨੂੰ ਜਨਸੰਖਿਆ ਸੰਵਿਧਾਨ ਫਾਊਂਡੇਸ਼ਨ ਦੇ ਵਿੱਚ। ਸਾਡਾ ਜਿਹੜਾ ਅੱਜ ਦਾ ਮੇਨ ਮਕਸਦ ਸੀ ਇੱਥੇ ਆਉਣ ਦਾ, ਬੇਸਿਕਲੀ ਅਸੀਂ ਸੋਸ਼ਲ ਵਰਕਰ ਹਾਂ, ਸਮਾਜ ਸੇਵੀ ਦਾ ਕੰਮ ਕਰਦੇ ਹਾਂ, ਸਮਾਜ ਸੇਵਾ ਦਾ। ਪਰੰਤੂ ਸਾਡੇ ਸਮਾਜ ਇੱਕ ਬਹੁਤ ਵੱਡੀ ਇੱਕ ਚੀਜ਼ ਦਾ ਅਸੀਂ ਦੇਖਿਆ ਕਿ ਪਾਪੂਲੇਸ਼ਨ ਜਿਹੜਾ ਸਾਡਾ ਵਧ ਰਹੀ ਹੈ ਨਾ, ਉਹ ਬੜੀ ਹੋਰ ਢੰਗ ਨਾਲ ਵਧ ਰਹੀ ਹੈ, ਉਹ ਅਨੁਪਾਤ ਦੇ ਹਿਸਾਬ ਨਾਲ ਨਹੀਂ ਵਧ ਰਹੀ। ਜਿੰਨੀ ਸਾਡੇ ਕੋਲ ਲੈਂਡ ਹੈ ਇੰਡੀਆ ਦੀ, 2-3% ਲੈਂਡ ਹੈ ਪੂਰੇ ਵਰਲਡ ਦੀ, ਪਰ ਸਾਡੇ ਕੋਲ 18% ਲੋਕੀ ਸਾਡੇ ਇੱਥੇ ਰਹਿੰਦੇ। ਮੋਸਟ ਪੋਪੂਲੇਟਡ ਕੰਟਰੀ ਹੈ ਸਾਡਾ, 140 ਕਰੋੜ ਦੇ ਨੇੜੇ ਪਹੁੰਚ ਗਏ। ਤੇ ਉਹ ਪਾਪੂਲੇਸ਼ਨ ਜਿਹੜੀ ਵਧ ਰਹੀ ਹੈ, ਅਸੀਂ ਇਹ ਨਹੀਂ ਕਹਿੰਦੇ ਕਿ ਕੰਟਰੋਲ ਬਿਲਕੁਲ ਹੀ ਕਰ ਦਿਓ, ਨਹੀਂ ਨਹੀਂ, ਉਹਦੀ ਜਿਹੜੀ ਅਨੁਪਾਤ ਵਧੀਆ ਹੋਣਾ ਚਾਹੀਦਾ, ਸਹੀ ਹੋਣਾ ਚਾਹੀਦਾ। ਕੁਛ ਤਾਂ ਜਿਹੜੇ ਸਾਡੇ ਕਮਿਊਨਿਟੀਜ਼ ਨੇ, ਉਹਦੇ ਵਿੱਚ ਇੱਕ ਬੱਚਾ ਹੀ ਹੈ ਬਸ, ਹਨਾ। ਉਹਨਾਂ ਦੀ ਪਾਪੂਲੇਸ਼ਨ ਜਿਹੜੀ ਲਗਾਤਾਰ 1947 ਤੋਂ ਬਾਅਦ ਜਿਹੜੇ ਅੰਕੜੇ ਆਏ, 1951 ਚ ਪਹਿਲੀ ਵਾਰੀ ਹੋਈ ਸੀ ਮਰਦਮਸ਼ੁਮਾਰੀ, ਉਹ ਬੜੀ ਘਟ ਰਹੀ ਹੈ। ਕੁਝ ਕਮਿਊਨਿਟੀ ਇਦਾਂ ਦੀਆਂ ਜਿਨ੍ਹਾਂ ਦੀ ਬਹੁਤ ਜ਼ਿਆਦਾ ਵੱਧ ਰਹੀ ਹੈ, 10-10% ਦੀ ਉਹਨਾਂ ਦੀ ਇਨਕਰੀਜ਼ ਹੈ। ਉਹਨਾਂ ਨਾਲ ਕੀ ਹੁੰਦਾ ਕਿ ਕਿਸੇ ਦੇ ਅੱਠ ਬੱਚੇ ਹੈ ਨਾ, ਕਿਸੇ ਦਾ ਇੱਕ ਬੱਚਾ ਹੈ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਇੱਕ ਇਹਦੇ ਵਾਸਤੇ ਨਾ ਇੱਕ ਕਾਨੂੰਨ ਇਹੋ ਜਿਹਾ ਬਣੇ ਵੀ ਜਿਹੜੀ ਇਹਦੀ ਸੰਖਿਆ ਦੀ ਜਿਹੜੀ ਹੈਗੀ ਉਹ ਅਨੁਪਾਤ ਵਧੀਆ ਬਣੇ, ਤਾਂ ਕਿ ਦੇਸ਼ ਦੇ ਵਿੱਚ ਵਧੀਆ ਤਰੱਕੀ ਹੋ ਸਕੇ। ਸਾਡਾ ਜਿਹੜਾ ਇਨਫਰਾਸਟ੍ਰਕਚਰ ਹੈ, ਇੰਨਾ ਵਧੀਆ ਇਨਫਰਾਸਟ੍ਰਕਚਰ ਬਣਦਾ ਸਾਡਾ ਕੰਟਰੀ, ਬਟ ਉਹ ਛੋਟਾ ਪੈ ਜਾਂਦਾ ਪੋਪੂਲੇਸ਼ਨ ਦੇਖਦੇ ਹੋਏ। ਦੂਜੇ ਕੰਟਰੀ ਆਪਾਂ ਕੈਨੇਡਾ ਜਾਂਦੇ ਹਾਂ, ਆਸਟ੍ਰੇਲੀਆ ਜਾਂਦੇ ਹਾਂ, ਨਿਊਜ਼ੀਲੈਂਡ ਜਾਂਦੇ ਹਾਂ, ਉੱਥੇ ਆਪਾਂ ਦੇਖਦੇ ਹਾਂ ਬਹੁਤ ਸਫਾਈ ਹੈ ਜੀ, ਹੈ ਨਾ, ਲੋਕਾਂ ਦੀ ਹੈਲਥ ਬੜੀ ਵਧੀਆ, ਉੱਥੇ ਪੋਲੂਸ਼ਨ ਨਹੀਂ ਹੈਗੀ। ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਸਾਡੀ ਜਿਹੜੀ ਪਾਪੂਲੇਸ਼ਨ, ਸਾਡੇ ਸਾਰੇ ਲੋਕ ਇਹ ਜਿਹੜੇ ਸਾਡੇ ਨਾ ਪੈਰਾਂ 'ਚ ਬੇੜੀਆਂ ਪਾ ਦਿੰਦੀ ਹਰ ਇੱਕ ਕੰਮ ਦੇ ਵਿੱਚ। ਤੇ ਅਸੀਂ ਉਸ ਚੀਜ਼ ਤੇ ਸਾਡੀ ਏਅਰ ਵੀ ਸਾਫ਼ ਨਹੀਂ, ਪਾਣੀ ਵੀ ਸਾਫ਼ ਨਹੀਂ, ਸਾਡੀ ਇਨਫਰਾਸਟ੍ਰਕਚਰ ਸਾਡਾ ਘੱਟ ਰਹਿ ਜਾਂਦਾ ਹੈ। ਇਹ ਸਾਰਾ ਕੁਝ ਜਿਹੜਾ ਸਾਨੂੰ ਲੱਗਾ ਹੈ ਕਿ ਇਹ ਪਾਪੂਲੇਸ਼ਨ ਕਰਕੇ ਹੈ। ਤੇ ਅੱਜ ਸਰ ਇੰਟਰਨੈਸ਼ਨਲ ਪਾਪੂਲੇਸ਼ਨ ਡੇ ਹੈ ਤੇ ਅਸੀਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੂੰ ਇਹ ਵਿਸ਼ਵਾਸ ਯਾਦ ਕਰਾਉਣਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਗਵਰਨਮੈਂਟ ਆਫ ਇੰਡੀਆ ਹੈ, ਇਸ ਵਿਸ਼ੇ ਤੇ ਵੀ ਕੋਈ ਕੰਮ ਕਰੇ, ਇਹਦੇ ਵਿੱਚ ਕੋਈ ਕਾਨੂੰਨ ਲੈ ਕੇ ਆਵੇ ਤਾਂ ਕਿ ਉਸ ਪਾਪੂਲੇਸ਼ਨ ਨੂੰ ਕੰਟਰੋਲ ਕੀਤਾ ਜਾ ਸਕੇ। ਅਸੀਂ ਇਹ ਨਹੀਂ ਕਹਿੰਦੇ ਵਨ ਚਾਈਲਡ ਹੋਵੇ, ਟੂ, ਅਸੀਂ ਕਹਿੰਦੇ ਸਭ ਦੇ ਦੋ ਬੱਚੇ ਹੋਣੇ ਚਾਹੀਦੇ, ਹਰੇਕ ਬੰਦੇ ਦੇ ਦੋ ਹੀ ਬੱਚੇ ਹੋਣੇ ਚਾਹੀਦੇ ਆ। ਅੱਜ ਸਾਡਾ ਇਹ ਮੁੱਦਾ ਸੀ ਸਰ। ਬਿਲਕੁਲ।
राष्ट्रीय सह संयोजक और साथ में समाज सेवा भी करती हूँ। ਅੱਜ ਸਾਡਾ ਡੀਸੀ ਮੈਡਮ ਨੂੰ ਮੈਮੋਰੈਂਡਮ ਦੇਣ ਦਾ ਜਿਹੜਾ ਮੁੱਦਾ ਸੀਗਾ, ਉਹ ਇਹ ਸੀਗਾ ਕਿ ਅੱਜ ਵਰਲਡ ਪਾਪੂਲੇਸ਼ਨ ਡੇ ਹੈ। ਵਰਲਡ ਪਾਪੂਲੇਸ਼ਨ ਡੇ ਦੇ ਉੱਪਰ ਅਸੀਂ ਡੀਸੀ ਮੈਡਮ ਨੂੰ ਇੱਕ ਮੈਮੋਰੈਂਡਮ ਦਿੱਤਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨਾਮ ਦੇ ਉੱਪਰ, ਤਾਂ ਕਿ ਸੈਂਟਰ ਦੇ ਵਿੱਚ ਜਿਹੜਾ ਹੈਗਾ ਜਨਸੰਖਿਆ ਕੰਟਰੋਲ ਬਿੱਲ ਪਾਸ ਹੋ ਜਾਵੇ, ਤਾਂ ਕਿ ਆਪਣਾ ਦੇਸ਼ ਜਿਹੜਾ ਹੈਗਾ ਉਹ ਵਿਸ਼ਵ ਗੁਰੂ ਬਣਨ ਦੀ ਤਾਦਾਦ ਤੇ ਪਹੁੰਚੇ ਔਰ ਵਿਸ਼ਵ ਗੁਰੂ ਭਾਰਤ ਬਣੇ। ਉਹ ਤਦੋਂ ਹੀ ਪੋਸੀਬਲ ਹੈ ਅਗਰ ਸਾਡੀ ਜਿਹੜੀ ਜਨਸੰਖਿਆ ਉਹ ਕੰਟਰੋਲ ਹੋਏਗੀ।
ਅੱਜ ਦੇ ਟਾਈਮ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਜਿਹੜੀਆਂ ਫੈਸਿਲਿਟੀਜ਼ ਹੈ, ਨਾਰਮਲ ਲੋਕਾਂ ਨੂੰ ਤਾਂ ਮਿਲ ਹੀ ਨਹੀਂ ਪਾਉਂਦੀਆਂ ਹੈਗੀਆਂ। ਜਿਨ੍ਹਾਂ ਨੇ 8-8, 10-10 ਬੱਚੇ ਪੈਦਾ ਕੀਤੇ ਹੋਏ ਆ, ਉਹ ਗਵਰਨਮੈਂਟ ਜੌਬ ਵੀ ਲੈ ਕੇ ਬੈਠੇ ਪਏ ਨੇ। ਹੋਰ ਜੋ ਵੀ ਸਬਸਿਡੀਜ਼ ਹੈ, ਸਾਰੀਆਂ ਫੈਸਿਲਿਟੀਜ਼ ਉਹਨਾਂ ਨੂੰ ਮਿਲਦੀਆਂ ਪਈਆਂ। ਤਾਂ ਦੇਸ਼ ਦੇ ਵਿੱਚ ਇੱਕ ਕਾਨੂੰਨ ਆਉਣਾ ਚਾਹੀਦਾ ਹੈ ਕਿ ਜਿਸ ਦੇ ਦੋ ਬੱਚੇ ਆ, ਉਹਨੂੰ ਹੀ ਗਵਰਨਮੈਂਟ ਜੌਬ ਮਿਲੇ, ਉਸ ਨੂੰ ਹੀ ਸਾਰੀ ਸਬਸਿਡੀਜ਼ ਦੀ ਫੈਸਿਲਿਟੀਜ਼ ਮਿਲੇ, ਅਦਰਵਾਈਜ਼ ਕਿਸੇ ਨੂੰ ਫੈਸਿਲਿਟੀ ਨਾ ਮਿਲੇ। ਸਾਡਾ ਅੱਜ ਦਾ ਮੁੱਦਾ ਇਹ ਹੈ ਕਿ ਪਾਪੂਲੇਸ਼ਨ ਕੰਟਰੋਲ ਹੋਏਗੀ ਤਦੋਂ ਹੀ ਭਾਰਤ ਤਰੱਕੀ ਕਰ ਸਕਦਾ, ਅਦਰਵਾਈਜ਼ ਨਹੀਂ।